ਉਹ ਫੜਾ ਦੇ ਰੋਟੀ, ਮੈਂ ਕੁੱਤਾ ਭੌਂਕਦਾ ਹੈ?
ਉਹ ਲਿਆ ਲਿਆ, ਬਹੁਤ ਲੇਟ ਹੋ ਗਿਆ।
ਰੁਕ ਜਾ ਇੱਕ ਮਿੰਟ, ਆ ਬਾਹਰ ਬੈਠਾ ਰੌਲਾ ਪਾਈ ਜਾਂਦਾ ਹੈ, ਪਹਿਲਾਂ ਉਹਦਾ ਮੱਥਾ ਡੰਮਿਆ ਵਾ।
ਉਹ ਹਿਸਾਬ ਨਾਲ ਬੋਲਿਆ ਕਰ, ਐਵੇਂ ਬਾਹਲੀ ਨਾ ਗਰਮ ਜੀ ਹੋਇਆ ਕਰ ਉੱਥੇ। ਐਵੇਂ ਹੋਰ ਪੰਗਾ ਖੜਾ ਕਰੇਗੀ ਤੂੰ। ਮੈਂ ਤਾਂ 2 ਮਿੰਟ ਰੁਕ ਜਾਣਾ, ਚੱਲ ਕੋਈ ਗੱਲ ਨਹੀਂ।
ਆ ਗਈ ਭਾਈ ਸੀ, ਆ ਗਈ। ਰਾਤ ਨੂੰ ਕਤੂਰੇ ਚੁੱਕਦੇ ਤੈਨੂੰ, ਕੋਈ ਸਬਰ ਵੀ ਕਰ ਲਈਦਾ ਹੁੰਦਾ। ਐਦਾਂ ਨਹੀਂ ਕੰਮ ਚੱਲਣਾ ਜਿੰਨਾ ਤੂੰ ਚਲਾ ਰਿਹਾ ਹੈ।
ਐਵੇਂ ਨਹੀਂ ਚੱਲਦਾ ਜਿਵੇਂ ਤੁਸੀਂ ਚਲਾਉਣੇ ਆ।
ਤੇ ਫਿਰ ਮੈਂ ਕਹੀ ਤਾਂ ਜਾਨੀ ਵੀ ਮੈਂ ਰੋਟੀ ਬਣਾਈ ਬੈਠੀ ਹਾਂ, ਮੈਂ ਲੈ ਕੇ ਆਉਣੀ ਹੈ।
ਲੈ ਕੇ ਆਉਣੀ ਹੈ। ਸਾਰਾ ਦਿਨ ਕੰਮ ਕਰੀ ਚੱਲੋ, ਪੈਸੇ ਤੁਹਾਨੂੰ ਫੜਾਈ ਚੱਲੋ, ਹੈ ਮੈਂ ਪੱਠੇ ਖਾ ਲਾਂ? ਪਹਿਲਾਂ ਪਸ਼ੂ ਨੂੰ ਪਾਣੀ ਪਿਆ, ਫਿਰ ਉਹਨੂੰ ਤੂੜੀ ਰਲਾਈ, ਹੁਣ ਮੈਂ ਤੂੜੀ ਖਾ ਲਾਂ?
ਭਾਜੀ, ਤੂੰ ਤਾਂ ਖਾਂਦਾ ਪੀਂਦਾ ਦੜਕਾਨਾ ਹੈ। ਜਿੰਨਾ ਮੈਂ ਕਰਦੀ ਆ ਨਾ, ਹੋਰ ਨਹੀਂ ਕਰਦਾ ਕੋਈ, ਢੂਈ ਨਹੀਂ ਮਾਰਦਾ ਕੋਈ।
ਢੂਈ ਤੁਸੀਂ ਮਾਰੋਗੇ, ਹੋਰ ਕੌਣ ਮਾਰੂਗਾ? ਹੈ ਢੂਈ ਮਾਰੀ ਜਾਂਦੇ ਮੇਰੇ, ਸਾਰੇ ਪੈਸੇ ਖਾ ਕੇ ਮੇਰੇ। ਹੈ ਉਹਦਾ ਬੇਜ਼ਬਾਨ ਡੰਗਰ ਹੈ ਉਹ, ਜੇ ਨਾ ਨਾ ਹੋਣ ਮੈਂ ਤਾਂ ਛੱਡ ਕੇ ਚਲਾ ਜਾਵਾਂ।
ਰੋਟੀ ਨਹੀਂ ਖਾਂਦਾ?
ਆ ਖਾਂਦਾ ਰੋਟੀ, ਕੀ ਰੋਟੀ ਦਿੰਨੀ ਹੈ? ਆਹ ਦੇਖ, ਆਹ ਦੇਖ।
ਆਵੇ ਹੱਥ ਬੰਨੇ, ਮੈਥੋਂ ਨਹੀਂ ਤੇਰੀ ਸੇਵਾ ਹੁੰਦੀ। ਫਿਰ ਕਹਿ ਦਿੰਦੇ ਆ ਜੇਠਾਂ ਨੂੰ ਪਿਓ ਸਮਝਣਾ ਚਾਹੀਦਾ ਹੈ। ਜੇਠ ਵੀ ਤਾਂ ਪਿਓਾਂ ਵਾਲਾ ਫਰਜ਼ ਨਿਭਾਉਣ, ਫੇਰ ਹੀ ਪਿਓ ਬਣਾਈਏ। ਕਰਦੀ ਆ ਜਾ ਕੇ ਮੈਂ ਉਹਦੇ ਨਾਲ ਗੱਲ।
ਜਾਵੜਾ ਜਾਵੜਾ, ਜਾ ਕਰ ਲੈ ਗੱਲ। ਉਹ ਮੇਰੇ ਤੇ ਡੀਸੀ ਲੱਗਿਆ, ਹਜੇ ਮੈਂ ਫਰਜ਼ ਨਹੀਂ ਪੂਰੇ ਕਰਦਾ। ਸਾਰਾ ਦਿਨ ਡੰਗਰਾਂ ਨਾਲ ਡੰਗਰ ਬਣਿਆ ਰਹਿਣਾ, ਕਮਾ ਕੇ ਸਾਰੇ ਪੈਸੇ ਤੁਹਾਨੂੰ ਦੇ ਦਿੰਦਾ, ਤੇ ਰੋਟੀ ਮੈਂ ਗੁਆਂਢੀ ਤੋਂ ਖਾਣ ਜਾਵਾਂ? ਹਾਂ, ਕੀ ਆ ਗੱਲਾਂ। ਕੋਈ ਨਹੀਂ, ਕਰਨਾ ਪੈਣਾ ਆਪਦਾ ਉਹ ਰਿਪੋਰਟ। ਕਰਦਾ ਗੋਲਡੀ ਨਾਲ ਗੱਲ, ਕੋਈ ਰਿਸ਼ਤਾ ਰੁਸ਼ਤਾ ਉਹਨੂੰ ਕਹਿਣਾ ਕਰਾ ਮੈਨੂੰ, ਫੇਰ ਇਹਨਾਂ ਦੇ ਨਾਸਾਂ ਤੇ ਧੂੰਆਂ ਆਊਗਾ। ਐ ਨਹੀਂ ਸਮਝਦੇ। ਜਾਨਾ ਗੋਲਡੀ ਕੋਲ।
ਹੋਰ ਠੀਕ ਹੈ?
ਹਾਂ, ਠੀਕ ਹੈ।
ਬੜੇ ਚਿਰ ਬਾਅਦ ਗੇੜਾ ਮਾਰਿਆ ਯਾਰ।
ਬਸ ਆਈ ਹੈ ਯਾਰ, ਟਾਈਮ ਨਹੀਂ ਲੱਗਦਾ, ਕੰਮ ਕਰੀ ਆਇਆ ਜੀ।
ਹੋਰ ਵਧੀਆ ਜ਼ਿੰਦਗੀ ਨਿਕਲੀ ਜਾਂਦੀ ਹੈ?
ਕਾਹਦੀ ਜ਼ਿੰਦਗੀ ਬਈ, ਐਸੇ ਕਰਕੇ ਤੇਰੀ ਸਲਾਹ ਲੈਣ ਆਇਆ।
ਦੱਸ ਯਾਰ, ਗੱਲ ਹੀ ਕੋਈ ਨਹੀਂ, ਤੂੰ ਮੇਰਾ ਭਰਾ ਹੈ।
ਯਾਰ ਪਤਾ ਨਹੀਂ ਗੱਲ ਚੰਗੀ ਵੀ ਲੱਗੇ ਤੈਨੂੰ ਜਾਂ ਨਾ।
ਕੋਈ ਕੁਲਦੀਪ ਨਾਲ ਤਾਂ ਨਹੀਂ ਕੋਈ ਰੌਲਾ ਪੈ ਗਿਆ ਤੇਰਾ?
ਕੁਲਦੀਪ ਨਾਲ ਤਾਂ ਨਹੀਂ ਯਾਰ, ਕੁਲਦੀਪ ਦੀ ਘਰ ਵਾਲੀ ਨਾਲ ਰੌਲਾ। ਉਹ ਮੈਨੂੰ ਰੋਟੀ ਨਹੀਂ ਦਿੰਦੀ ਟਾਈਮ ਸਿਰ।
ਉਹ ਭਰਾਵਾ, ਕੀ ਕਰੀਏ, ਘਰ ਘਰ ਇਹੀ ਹਾਲ। ਕੀ ਗੱਲ ਕੀ ਹੋ ਗਈ?
ਗੱਲ ਕੀ, ਸਾਰਾ ਕੁਝ ਬਈ ਮੈਂ ਕੰਮ ਕਰਦਾ, ਪੱਠੇ ਪਾਉਣਾ ਮੱਝਾਂ ਨੂੰ, ਧਾਰਾਂ ਚੋਣਾ, ਸਾਰੀ ਕਮਾਈ ਉਹਨੂੰ ਦੇ ਦਿੰਦਾ, ਜੇ ਰੋਟੀ ਨੂੰ ਕਹਿੰਦੇ ਚਿੜਚਿੜ ਕਰਦੀ ਹੈ।
ਮਾੜੀ ਗੱਲ ਉਹਨਾਂ ਵਾਸਤੇ ਯਾਰ।
ਹਾਂ ਬਈ, ਮੈਂ ਤਾਂ ਐਸੇ ਕਰਕੇ ਤੇਰੇ ਕੋਲ ਆਇਆ, ਕੋਈ ਬੰਦ ਕਰ, ਮੇਰਾ ਵੀ ਕੋਈ ਵਿਆਹ ਵੂ ਕਰਾ ਯਾਰ।
ਤੇ ਮੈਂ ਤਾਂ ਤੈਨੂੰ ਯਾਰ ਇੱਕ ਦਿਨ ਆਪ ਕਹਿਣਾ ਸੀਗਾ।
ਹੋਰ
ਪਤੰਦਰਾ, ਹਜੇ ਹੋਇਆ ਕੀ, ਹਜੇ ਕਿੰਨੀ ਕੁ ਆਪਣੀ ਉਮਰ ਹੈ ਯਾਰ?
ਹਾਂ।
ਨਾਲੇ ਸਾਰੀ ਉਮਰ ਉਹਨਾਂ ਦੇ ਸਿਰ ਤੇ ਥੋੜੀ ਰੋਟੀਆਂ ਖਾਈ ਜਾਏਂਗਾ ਤੂੰ ਯਾਰ।
ਨਹੀਂ ਬਈ ਨਹੀਂ, ਬਹੁਤ ਔਖਾ ਮੈਂ, ਬਹੁਤ ਔਖਾ। ਕਰ ਮੇਰਾ ਕੋਈ ਹੱਲ।
ਮੈਂ ਕਿਹਾ ਤੂੰ ਬੇਫਿਕਰ ਹੋ ਜਾ। ਮੈਂ ਇੱਕ ਦਿਨ ਤੇਰੇ ਨਾਲ ਗੱਲ ਵੀ ਕਰਨੀ ਸੀ। ਪਹਿਲਾਂ ਮੈਂ ਕੁਲਦੀਪ ਨਾਲ ਗੱਲ ਕਰਨ ਲੱਗਾ ਸੀ, ਮੈਂ ਕਿਹਾ ਯਾਰ ਕਿਤੇ ਮੇਰੇ ਗਲ ਹੀ ਨਾ ਪੈ ਜੇ।
ਉਹ ਬਈ ਕੁਲਦੀਪ ਨੇ ਕਿਹੜਾ ਹਾਂ ਕਰਨੀ, ਤੂੰ ਛੱਡ ਕੁਲਦੀਪ ਨੂੰ, ਮੈਂ
ਉਹ ਤਾਂ ਹੀ ਤਾਂ ਮੈਂ ਉਹਦੇ ਨਾਲ ਗੱਲ ਨਹੀਂ ਕੀਤੀ ਭਰਾਵਾ, ਮੈਨੂੰ ਤਾਂ ਡਰ ਆ, ਮੈਂ ਕਿਹਾ ਇਹਦਾ ਕੀ ਹੈ, ਪੁੱਠਾ ਸਿੱਧਾ ਬੋਲੇ ਵੀ ਸਾਡੇ ਘਰੇ ਪੰਗਾ ਨਵਾਂ ਪਾਉਣ ਲੱਗਿਆ ਤੂੰ।
ਉਹ ਤਾਂ ਚਾਹੁੰਦੇ ਮੇਰਾ ਵਿਆਹ ਨਾ ਹੋਵੇ।
ਮਾੜੀ ਗੱਲ ਹੈ।
ਉਹ ਪਰ ਭਰਜਾਈ ਤਾਂ ਸਾਡੀ ਚਾਹੁੰਦੀ ਆ ਵੀ ਇਹਦਾ ਵਿਆਹ ਨਾ ਹੋਵੇ, ਵੀ ਜ਼ਮੀਨ ਵੀ ਸਾਡੇ ਕੋਲੇ ਆ ਜੇ, ਸਾਰਾ ਜਿੰਨਾ ਪੈਸਾ ਪੂਸਾ ਸਭ ਆਪ ਹਾਂ।
ਬਸ। ਮੇਨ ਤਾਂ ਆਹੀ ਰੌਲਾ ਹੈ।
ਬਈ ਮੈਂ ਔਖਾ ਬਹੁਤ ਹੈ, ਉਹ ਜਮਾਂ ਨਹੀਂ ਮੇਰੀ ਸੇਵਾ ਕਰਦੀ।
ਕਰਦੇ ਆ ਹੱਲ ਫਿਰ।
ਕਰ ਦੇ ਬਾਈ ਯਾਰ, ਬਹੁਤ।
ਲੈ ਮੇਰੀ ਇੱਕ ਨਾ ਨਿਗਾਹ 'ਚ ਹੈਗਾ।
ਹਾਂ।
ਕੁੜੀ ਹੈਗੀ ਇਕੱਲੀ, ਉਹਦਾ ਭਰਾ, ਮਾਂ ਪਿਓ ਦਾ ਹੈ ਨਹੀਂ।
ਅੱਛਾ।
ਵਧੀਆ ਪਰਿਵਾਰ ਹੈ। ਤੇ ਮੈਂ ਤਾਂ ਕਹਿੰਦਾ ਜੇ ਤੈਨੂੰ ਕੁੜੀ ਪਸੰਦ ਆ ਜੇ ਤੇ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਹੀ ਕੰਮ ਪੱਕਾ ਕਰ ਦਿੰਨੇ ਆ।
ਬਈ ਪਸੰਦ ਹੀ ਆ, ਤੂੰ ਕਰਾ ਯਾਰ, ਮੈਨੂੰ ਪਸੰਦ ਹੀ ਆ, ਮੈਂ ਦੇਖੇ ਨੂੰ ਵੀ ਨਹੀਂ।
ਨਹੀਂ, ਦੇਖ ਤਾਂ ਲੈ, ਦੇਖਣ ਦੀ ਕੋਈ ਗੱਲ ਨਹੀਂ, ਮੈਂ ਨਾਲ ਹੀ ਘਰ ਆ, ਮੈਂ ਹੁਣੇ ਜਾ ਕੇ ਬੁਲਾ ਲਿਆਉਣਾ।
ਅੱਛਾ।
ਤੂੰ ਕੇਰਾਂ ਝਾਤੀ ਮਾਰ ਲਾ, ਜੇ ਤੈਨੂੰ ਠੀਕ ਲੱਗਿਆ ਤਾਂ ਕੰਮ ਪੱਕਾ ਕਰ ਦਿਆਂਗੇ।
ਚੱਲ ਠੀਕ ਹੈ।
ਠੀਕ ਹੈ, ਤੂੰ ਬਹਿ ਫਿਰ, ਮੈਂ ਆ ਗਿਆ, ਠੀਕ ਹੈ?
ਚੰਗਾ।
ਚੰਗਾ ਫਿਰ, ਬੈਠੀ।
ਚੰਗਾ।
ਆਇਆ ਮੈਂ 10 ਕੁ ਮਿੰਟਾਂ 'ਚ।
ਹਾਂ, ਠੀਕ ਹੈ।
ਕੋਈ ਨਹੀਂ, ਕੋਈ ਨਹੀਂ, ਆਉਣਾ।
ਲੈ ਵਾਹਿਗੁਰੂ, ਸੱਚੇ ਪਾਤਸ਼ਾਹ, ਰੋਟੀ ਟੱਕ ਦੀ ਕਰਦੇ, ਤੇਰਾ ਹੀ ਆਸਰਾ। ਲੈ, ਆ ਗਏ।
ਆਓ ਜੀ। ਸਤਿ ਸ਼੍ਰੀ ਅਕਾਲ ਜੀ। ਲੈ ਵੀ ਕਿਚਰੂ, ਇਹ ਬਾਈ ਗੁਰਜੀਤ ਆ, ਠੀਕ ਹੈ? ਤੇ ਕੁੜੀ ਹੁਣ ਗੁਰਜੀਤ ਨੂੰ ਪੁੱਛ ਲੈਂਦੇ ਆਪਾਂ ਕਿਵੇਂ ਹੈ, ਪਸੰਦ ਹੈ ਇਹਨੂੰ ਤਾਂ ਆਪਾਂ ਗੱਲਬਾਤ ਅੱਗੇ ਤੋਰੀਏ। ਤੂੰ ਦੱਸ ਹੁਣ ਤੈਨੂੰ ਕਿਵੇਂ ਬਾਈ, ਬੰਦਾ ਆਪਣਾ ਭਰਾ ਸਾਡਾ ਚੰਗਾ ਲੱਗਿਆ, ਸਹੀ ਲੱਗਿਆ?
ਲਓ ਜੀ ਗੋਲਡੀ ਭਰਾ, ਨਾਂ ਏ ਭਲਾ ਦੀ ਮੇਰਾ ਕਿਚਰੂ। ਇਸ ਮਾਮਲੇ ਦੇ ਵਿੱਚ ਨਾ ਤਾਂ ਮੈਂ ਕਿਚਰ ਕਰਾਂ ਤੇ ਨਾ ਮੈਂ ਮਿਚਰ ਕਰਾਂ। ਜੇ ਮੁੰਡੇ ਨੂੰ ਕੁੜੀ ਪਸੰਦ ਆ ਤੇ ਕੁੜੀ ਨੂੰ ਮੁੰਡਾ ਪਸੰਦ ਆ, ਤੇ ਆਪਾਂ ਨੂੰ ਕੀ ਇਤਰਾਜ਼ ਆ ਭਾਜੀ? ਤੇ ਸੁਣ ਲਓ ਮੇਰੀ ਗੱਲ, ਸਾਡੇ ਵੱਲੋਂ ਸੇਵਾ ਦੇ ਵਿੱਚ ਕੋਈ ਕਮੀ ਨਾ ਰਹੂਗੀ।
ਦੱਸ ਵੀ ਗੁਰਜੀਤ, ਹੁਣ ਤੂੰ ਕੀ ਚਾਹੁੰਦਾ ਹੈ?
ਠੀਕ ਹੈ ਬਾਈ ਜੀ, ਜਿਵੇਂ ਤੁਸੀਂ ਕਰ ਦੋਗੇ।
ਬਸ ਕਰੋ ਤਿਆਰੀਆਂ ਫਿਰ, ਤੇ ਉਡੀਕਣਾ ਕਿਹਨੂੰ ਆਪਾਂ? ਲੈ ਬਾਈ ਜੀ, ਗੱਲਬਾਤ ਹੋ ਗਈ ਹੈ ਤੇ ਤੁਸੀਂ ਵੀ ਕਰੋ ਤਿਆਰੀ, ਤੇ ਪਰਸੋਂ ਦਾ ਹੀ ਮੈਂ ਕਹਿੰਦਾ ਰੱਖ ਲੈਂਦੇ ਆਪਾਂ। ਤੇ ਕੁਲਦੀਪ ਨੂੰ ਨਹੀਂ ਪੁੱਛਣਾ ਯਾਰ ਤੂੰ?
ਉਹ ਨਹੀਂ ਬਾਈ ਯਾਰ, ਤੈਨੂੰ ਦੱਸਿਆ ਤਾਂ ਹੈ, ਉਹਨੇ ਤਾਂ ਨਾ ਹੀ ਕਰਨੀ ਹੈ।
ਉਹ ਯਾਰ, ਕੁਲਦੀਪ ਦੀ ਘਰ ਵਾਲੀ ਨਾ ਗੁੱਸਾ ਕਰੇ ਵੀ ਬਾਹਰੋਂ ਬਾਹਰ ਹੀ ਕੰਮ ਸੈੱਟ ਕਰਤਾ।
ਉਹ ਨਹੀਂ ਨਹੀਂ ਬਾਈ, ਉਹਨੂੰ ਕੀ ਪੁੱਛਣਾ, ਉਹਨੂੰ ਤਾਂ ਉਦੋਂ ਹੀ ਪਤਾ ਲੱਗੇ ਜਦੋਂ ਘਰੇ ਚਲੇ ਗਏ। ਉਹ ਤਾਂ ਸਿਰਫ ਪਾਣੀ ਵਾਰੂਗੀ।
ਅੱਛਾ।
ਹੋਰ।
ਪਾਣੀ ਵਾਰ ਲੂਗੀ ਉਹ?
ਨਾ ਵਾਰੂ ਤਾਂ ਨਾ ਸਹੀ ਯਾਰ, ਅਸੀਂ ਆਪੇ ਵਾਰ ਲਾਂਗੇ।
ਠੀਕ।
ਹੋਰ।
ਚਲੋ ਠੀਕ ਹੈ ਫਿਰ।
ਭੈਣ ਜੀ, ਸਾਡਾ ਦੁੱਧ ਚੰਗਾ ਹੁੰਦਾ ਹੈ?
ਹਾਂਜੀ ਹਾਂਜੀ, ਬਹੁਤ ਵਧੀਆ ਹੁੰਦਾ।
ਠੀਕ ਹੁੰਦਾ ਹੈ? ਅੱਛਾ।
ਤੁਹਾਡਾ ਕਿਵੇਂ ਮੂਡ ਜਿਹਾ ਖਰਾਬ ਹੁੰਦਾ ਦੋ ਕੁ ਦਿਨ ਹੋ ਗਏ?
ਭੈਣ ਜੀ, ਕੀ ਦੱਸਾਂ ਕਿਉਂ ਮੂਡ ਖਰਾਬ ਰਹਿੰਦਾ ਆ। ਮੇਰਾ ਜੇਠ ਨਹੀਂ ਸਾਨੂੰ ਐ ਟਿੰਡੀ ਵਾਲੇ ਬੀ ਤੇ ਚੱਕੀ ਰੱਖਦਾ, ਪਤਾ ਨਹੀਂ ਕੀ ਭਾਲਦਾ ਹੈ।
ਅੱਛਾ। ਅੱਛਾ।
ਉਹ ਆ ਗਿਆ, ਬੋਲੀ ਪਤਾ ਨਹੀਂ ਮੁੜ ਕੇ ਕੀ ਬੋਲੂਗਾ।
ਜਾ ਕੁੜੀ, ਪਾਣੀ ਦਾ ਗਲਾਸ ਲਿਆ।
ਨਾ ਤੈਨੂੰ ਪਾਣੀ ਦਾ ਪਤਾ ਲੱਗ ਗਿਆ ਮੈਂ ਪਾਣੀ ਪੀਣਾ, ਇਹਨਾਂ ਦਾ ਨਹੀਂ ਪਤਾ ਤੈਨੂੰ? ਤੜਕੇ ਦੀਆਂ ਧਿਆਈਆਂ ਖੜੀਆਂ।
ਨਾ ਮੇਰੇ ਗੁੱਟ ਤੇ ਗਾਨਾ ਬੰਨਿਆ ਵੀ ਸਾਰਾ ਕੁਝ ਮੈਂ ਹੀ ਪਿਆਉਣਾ ਇਹਨਾਂ ਨੂੰ? ਪੱਠੇ ਹੀ ਮੈਂ ਪਾਵਾਂ, ਪਾਣੀ ਮੈਂ ਪਿਆਵਾਂ, ਤੁਹਾਡੇ ਹੱਥ ਟੁੱਟੇ ਆ, ਤੁਸੀਂ ਨਹੀਂ ਪਿਆ ਸਕਦੀਆਂ?
ਨਾ ਹੋਰ ਕੌਣ ਕਰੇ? ਖਾ ਲਈ ਹੱਥ ਨੇ ਪਰੌਂਠੇ।
ਮੈਂ ਪਰੌਂਠੇ ਹੀ ਖਾਊਂਗਾ। ਤੇਰੀਆਂ ਇਹਨਾਂ ਗੱਲਾਂ ਨੇ, ਇੰਨੀਆਂ ਗੱਲਾਂ ਨੇ ਹੂਲਾ ਪਕਾਉਣਾ ਮੈਨੂੰ।
ਹੈ ਹੈ ਹੈ, ਤੈਨੂੰ ਦੇ ਦੂ ਕੋਈ ਜਨਾਨੀ, 16 ਸਾਲ ਦੀ ਕੁੜੀ ਦੇਊ ਹੁਣ ਤਾਂ ਤੈਨੂੰ ਕੋਈ। ਭੈੜੀ ਬੂਥੀ, ਮਸਰਾਂ ਦੀ ਦਾਲ।
ਤੈਥੋਂ ਸੋਹਣੀ ਲਿਆ ਕੇ ਦਿਖਾਊਂ, ਵੇਖ ਲਈ। ਮੈਂ ਤਾਂ ਆਦੇ ਬਾਈ ਕੁਲਦੀਪ ਬਾਰੇ ਸੋਚਦਾ ਸੀਗਾ ਵੀ ਉਹ ਕੀ ਕਹੂਗਾ। ਹੁਣ ਤੂੰ ਦੇਖੀ ਇੱਥੇ ਪਰੌਂਠੇ ਪੱਕਦੇ।
ਲੈ, ਉਹ ਦਿਨ ਡੁੱਬਾ ਜਦ ਘੋੜੀ ਚੜਿਆ ਕੁੱਬਾ, ਲੱਤਾਂ ਤੇਰੇ ਸਿਵਿਆਂ 'ਚ ਹੈ, ਹੈਂ ਭਾਲਦਾ ਡੋਲੇ ਲੈ ਆਈ।
ਲਿਆਉਂਗਾ ਲਿਆਉਂਗਾ, ਤੇ ਤੂੰ ਪੁੱਛ ਕੇ ਲਿਆਉਣੀ ਐ? ਪਹਿਲਾਂ ਤਾਂ ਮੈਂ ਵੈਸੇ ਹੀ ਸੋਚਦਾ ਸੀਗਾ, ਹੁਣ ਮੈਂ ਪੱਕੀ ਲੈ ਕੇ ਆਉਂਗਾ। ਆ ਕੁਲਦੀਪ, ਆ ਕਮਲ, ਆ ਜਾਓ ਓਏ, ਆ ਜਾਓ। ਕੁਲਦੀਪ, ਆ ਕੁਲਦੀਪ।
ਓਏ ਆ ਕੀ ਹੈਂ?
ਆ ਕੀ? ਆ ਕੀ ਚੰਦ ਚੜਾਤਾ ਇਹਨੇ?
ਤੇ ਫੁਲਕਾਰੀ ਜੀ ਲਈ ਫਿਰਦਾ, ਮੈਨੂੰ ਤਾਂ ਲੱਗਦਾ ਹੀ ਹੋ ਗਿਆ ਕੰਮ। ਮੈਂ ਤੈਨੂੰ ਕਿੰਨੇ ਚਿਰ ਦਾ ਕਹਿੰਦਾ ਸੀ ਵੀ ਨਾ ਕਲੇਸ਼ ਕਰਿਆ ਕਰ, ਨਾ ਕਲੇਸ਼ ਕਰਿਆ ਕਰ। ਲੈ ਕਰ ਲੈ ਹੁਣ ਘਿਓ ਨੂੰ ਭਾਂਡਾ।
ਇਹੀ ਬਹਾਨੇ ਬਣਾਉਂਦਾ ਸੀ, ਆਹੀ ਕੁਛ ਕਰਨਾ ਸੀ। ਤੁਸੀਂ ਤਾਂ ਮੈਨੂੰ ਮਾੜੀ ਕਹਿੰਦੇ ਆ।
ਚੱਲ ਕੋਈ ਨਹੀਂ, ਹੁਣ ਜੇ ਹੋ ਹੀ ਗਿਆ ਕੰਮ ਤਾਂ ਮਾੜਾ ਜਿਹਾ ਆਰਾਮ ਨਾਲ ਕਰ ਲੈ।
ਚੱਲ ਪੁੱਛ ਤਾਂ ਸਹੀ ਹੈ ਕੌਣ ਹੈ।
ਹਾਂ ਹਾਂ ਹਾਂ, ਪੁੱਛਣਾ ਕੀ ਆ, ਬਸ ਹੁਣ ਮੌਕਾ ਸੰਭਾਲ, ਆ ਜਾ।
ਓ ਕੁਲਦੀਪ,
ਕਿਵੇਂ ਆ? ਕੌਣ ਆ ਇਹ ਭਾਈ?
ਇਹ ਭਰਜਾਈ ਆ ਵੀ ਤੇਰੀ ਵੱਡੀ, ਮੱਥਾ ਟੇਕ ਇਹਨੂੰ।
ਅੱਛਾ, ਸਤਿ ਸ੍ਰੀ ਅਕਾਲ ਭਾਬੀ ਜੀ।
ਕਮਲ, ਮਾਰ ਪਾਣੀ ਸਾਡੇ ਤੇ।
ਪਾਣੀ ਪਾਣੀ ਵਾਰਦੀ ਮੇਰੀ ਜੁੱਤੀ, ਪਾਣੀ ਵਾਰ ਇਹਦੇ ਉੱਤੋਂ ਦੀ।
ਹੂੰ ਤੂੰ ਕੀ ਸੋਚਦੀ ਐ, ਜੇ ਪਾਣੀ ਨਾ ਵਾਰੇਗੀ ਤੇ ਅਸੀਂ ਅੰਦਰ ਨਾ ਜਾਵਾਂਗੇ? ਰੋਕ ਲੇਗੀ ਤੂੰ ਸਾਨੂੰ? ਚਲ ਆ ਚੱਲੀਏ ਅੰਦਰ।
ਆ ਜਾਓ, ਆ ਜਾਓ, ਆ ਜਾਓ।
ਆ ਚੱਲ, ਆ ਜਾ ਆ ਜਾ ਆ ਜਾ।
ਨੀ ਕੰਮ ਕਰ ਲਿਆ ਕਰ ਕੋਈ ਮਾੜਾ ਮੋਟਾ, ਹੱਥ ਵਟਾ ਦਿਆ ਕਰ।
ਮੈਂ ਇੱਥੇ ਕੰਮ ਕਰਨ ਨਹੀਂ ਆਈ ਗੀ।
ਨਾ ਹੋਰ ਕੀ ਲੈਣ ਆਈ ਐ?
ਮੈਂ ਤਾਂ ਇੱਥੇ ਰਾਜ ਕਰਨ ਆਈ ਆ, ਰਾਜ।
ਮੈਂ ਵੀ ਐਸੇ ਘਰੇ ਵਿਆਹ ਕੇ ਆਈ ਆ ਤੇ ਤੂੰ ਵੀ ਐਸੇ ਘਰੇ ਵਿਆਹ ਕੇ ਆਈ ਐ। ਕੰਮ ਤੋਂ ਬਿਨਾ ਗੱਡੀ ਨਹੀਂ ਚੱਲਣੀ, ਕੰਮ ਕਰਨਾ ਪਊਗਾ।
ਮੈਂ ਨਹੀਂ ਕਰਨਾ ਅੜੀਏ ਕੰਮ, ਜਾ। ਨਹੀਂ ਕਰਨਾ ਮੈਂ।
ਕੀ ਗੱਲ, ਤੂੰ ਕੰਮ ਕਿਉਂ ਨਹੀਂ ਕਰਨਾ ਬਈ?
ਨਹੀਂ ਕਰਨਾ ਮੈਂ।
ਕੀ ਗੱਲ ਆ? ਤੂੰ ਹਿੱਸਾ
ਮੈਂ ਇੱਥੇ ਵਿਆਹ ਕਰਾ ਕੇ ਆਈ ਆ ਨਾ, ਮੈਂ ਤਾਂ ਰਾਣੀ ਬਣ ਕੇ ਰਹਿਣਾ।
ਮੈਂ ਭੱਜ ਕੇ ਆਈ ਐ, ਮੈਂ ਵੀ ਵਿਆਹ ਕੇ ਆਈ ਐ ਇੱਥੇ।
ਮੈਨੂੰ ਨਹੀਂ ਪਤਾ, ਮੈਂ ਤਾਂ ਇੱਥੇ ਰਾਜ ਕਰਨਾ ਬਸ, ਮੈਂ ਕੋਈ ਕੰਮ ਨਹੀਂ ਕਰਨਾ।
ਕੰਮ ਤੈਨੂੰ ਕਰਨਾ ਪੈਣਾ। ਆ ਪਿਆ ਟੋਕਰਾ, ਪੱਠੇ ਪਾ ਸਿੱਧੀ ਹੋ ਕੇ।
ਮੈਂ ਕੋਈ ਕੰਮ ਨਹੀਂ ਕਰਨਾ, ਮੈਂ ਇੱਥੇ ਰਾਜ ਕਰਨ ਆਈ ਹਾਂ ਤੇ ਰਾਜ ਹੀ ਕਰਨਾ। ਮੈਂ ਰਾਣੀ ਆ ਇਸ ਘਰ ਦੀ।
ਨਾ ਮੈਂ ਗੋਲੀ ਐ? ਮੈਂ ਵੀ ਰਾਣੀ ਐ ਇਸ ਘਰ ਦੀ, ਤੇ ਇੱਥੋਂ ਪਹਿਲਾਂ ਮੈਂ ਰਾਣੀ ਐ ਇਸ ਘਰ ਦੀ।
ਜਾ ਕੇ ਆਪਦੇ ਹਸਬੰਡ ਨਾਲ ਗੱਲ ਕਰ, ਮੇਰੇ ਨਾਲ ਕੋਈ ਗੱਲ ਨਾ ਕਰ।
ਕਰਦੀ ਐ ਮੈਂ ਗੱਲ ਉਹਦੇ ਨਾਲ ਵੀ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ ਸਿੰਦਰਪਾਲ, ਕੀ ਗੱਲ ਹੈ?
ਹਾਲੇ ਮੈਨੂੰ ਦਿਨ ਹੀ ਕੀ ਹੋਇਆ ਇਹਨੂੰ ਤੇ ਆਹ ਕਮਲ ਭੈਣ ਨਾ ਐਵੇਂ ਨਿੱਕੀ ਨਿੱਕੀ ਗੱਲ ਤੋਂ ਮੇਰੇ ਨਾਲ ਕਲੇਸ਼ ਕਰਦੀ ਰਹਿੰਦੀ ਹੈ। ਕਦੇ ਮੈਨੂੰ ਕਹੂਗੀ ਤੂੰ ਮੱਝਾਂ ਨੂੰ ਪੱਠੇ ਨਹੀਂ ਪਾਉਂਦੀ, ਕਦੇ ਕਹੂਗੀ ਤੂੰ ਗੋਹਾ ਨਹੀਂ ਚੱਕਦੀ, ਤੂੰ ਬੌਕਰ ਨਹੀਂ ਮਾਰਦੀ, ਤੂੰ ਰੋਟੀਆਂ ਨਹੀਂ ਬਣਾਉਂਦੀ। ਮੈਂ ਇੱਥੇ ਆਹ ਕੰਮ ਕਰਨ ਆਈ ਹਾਂ, ਦੱਸੋ ਪਹਿਲਾਂ ਮੈਨੂੰ।
ਉਹ ਤੂੰ ਫਿਕਰ ਨਾ ਕਰ, ਉਹ ਤਾਂ ਮੱਚਦੇ ਆ ਪਹਿਲਾਂ ਮੇਰੇ ਤੇ, ਤੇ ਹੁਣ ਆਪਣਾ ਵਿਆਹ ਹੋ ਗਿਆ ਤਾਂ ਜ਼ਿਆਦਾ ਮੱਚਦੀ ਹੈ। ਤੈਨੂੰ ਕੁਲਦੀਪ ਬਾਈ ਤੇ ਨਹੀਂ ਬੋਲਿਆ ਕੁਛ?
ਨਹੀਂ, ਉਹ ਨਹੀਂ ਮੈਨੂੰ ਕੁਝ ਵੀ ਕਹਿੰਦਾ ਗਾ।
ਹਾਂ, ਉਹ ਨਹੀਂ ਕੁਛ ਕਹਿੰਦਾ, ਉਹ ਛੋਟਾ ਭਰਾ ਮੇਰਾ ਬਹੁਤ ਵਧੀਆ ਭਰਾ ਹੈ। ਇਹ ਤਾਂ ਮੱਚਦੀ ਹੈ, ਤੂੰ ਚਿੰਤਾ ਨਾ ਕਰ। ਮੈਂ ਤਾਂ ਨੀ ਤੈਨੂੰ ਕੁਛ ਕਿਹਾ। ਮੈਂ
ਤੁਸੀਂ ਤਾਂ ਕੁਝ ਨਹੀਂ ਕਹਿੰਦੇ, ਪਰ ਉਹ ਤਾਂ ਬੋਲਦੀ ਹੈ ਨਾ ਮੈਨੂੰ।
ਉਹ ਬੋਲੇ ਜਾਣ ਦੇ, ਤੂੰ ਸੁਣੇ ਨਾ ਕਰ, ਸਮਝ ਗਈ ਨਾ ਗੱਲ? ਮੈਂ ਤੈਨੂੰ ਕਿਹਾ ਕੰਮ ਕਰਨ ਨੂੰ?
ਹਾਂਜੀ।
ਮੈਂ ਜਿੰਨਾ ਚਿਰ ਹੈਗਾ ਤੈਨੂੰ ਕੰਮ ਕਰਨ ਦੀ ਲੋੜ ਨਹੀਂ, ਆਪੇ ਮੈਂ ਆਪੇ ਸਮਝ ਲੂੰਗਾ, ਤੂੰ ਫਿਕਰ ਨਾ ਕਰਿਆ ਕਰ ਬੜਾ।
ਨਹੀਂ, ਠੀਕ। ਤੁਸੀਂ ਨਾ ਆਪਦਾ ਧਿਆਨ ਰੱਖਿਆ ਕਰੋ,
ਹਾਂ, ਧਿਆਨ ਹੀ ਆ ਹੁਣ, ਟੈਨਸ਼ਨ ਤਾਂ ਹੁੰਦੀ ਹੈ, ਕੰਮ ਕਰ ਬਹੁਤ ਹੈ।
ਬਾਹਲੀਆਂ ਟੈਨਸ਼ਨਾਂ ਵੀ ਨਾ ਲਿਆ ਕਰੋ। ਤੁਸੀਂ ਏਦਾਂ ਕਰੋ, ਇੱਥੇ ਪਾਓ ਤੇ ਮੈਂ ਤੁਹਾਡੇ ਜੋਗਾ ਨਾ ਦੁੱਧ ਲੈ ਕੇ ਆਉਣੀ ਆ ਗਰਮ ਕਰਕੇ।
ਚੱਲ ਚੰਗਾ, ਲੈ ਜੀ ਪਾਣੀ ਚੰਗਾ।
ਹਾਂਜੀ ਹਾਂਜੀ ਹਾਂਜੀ।
ਹਾਂ। ਯਾਰ ਕਦੇ ਸੋਚਿਆ ਨਹੀਂ ਸੀ ਇੰਨੀ ਸੇਵਾ ਕਰਦੀ ਹੈ ਤਾਂ ਸਿੰਦਰਪਾਲ। ਵਾਹ ਜੀ ਵਾਹ, ਵਾਹ ਪਰਮਾਤਮਾ ਤੇਰੇ ਰੰਗ ਨਿਆਰੇ ਹੀ ਹੈ। ਹੁਣ ਪਤਾ ਲੱਗਦਾ ਹੈ, ਆਪਦਾ ਪਰਿਵਾਰ ਆਪਦਾ ਹੀ ਹੁੰਦਾ ਬਾਈ। ਵਾਹ।
ਹਲੋ ਸਰਦਾਰ ਜੀ, ਦੁੱਧ ਪੀ ਲਓ।
ਲਿਆ ਸਿੰਦਰਪਾਲ ਕੋਲੇ।
ਐਵੇਂ ਭੋਰਾ ਭਰ ਜਵਾਕ ਦੇ ਗਲ ਪੈ ਜਾਂਦੇ ਵੀ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਹੈਂ। ਭਰਜਾਈ ਨੇ ਤਾਂ ਸਾਡੀ ਨੇ ਕਦੇ ਲੱਸੀ ਦਾ ਗਲਾਸ ਨਹੀਂ ਪਿਆਇਆ ਸੀ, ਇਹ ਦੁੱਧ ਪਿਆਉਂਦੀ ਹੈ। ਕਿੰਨੀ ਸੇਵਾ ਕਰਦੀ ਹੈ, ਕਿੰਨੀ ਚੰਗੀ ਹੈ।
ਮੇਰੇ ਨਾਲ ਵੀ ਐਵੇਂ ਹੀ ਲੜਦੀ ਰਹਿੰਦੀ ਹੈ ਸਾਰਾ ਦਿਨ।
ਤੂੰ ਫਿਕਰ ਨਾ ਕਰਿਆ ਕਰ, ਮੈਂ ਨਾ ਆਪੇ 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 ਸਾਰਾ ਕੁਝ ਕਰ ਦੂੰ ਸੈੱਟ।
ਕੀ ਗੱਲ ਐ ਬੈਠੇ ਰੁੱਸੀ ਜੀ ਹੈ? ਨਾ ਉਹ ਪਸ਼ੂਆਂ ਨੂੰ ਪਾਣੀ ਪਿਆ, ਨਾ ਪੱਠੇ ਪਾਏ। ਕਿਉਂ ਕਿਉਂ ਕੀ ਕਰੇ ਤੂੰ?
ਮੈਂ ਕੀ ਕਰਾਂ ਕੱਲੀ? ਉਹ ਤਾਂ ਅਗਲੀ ਰਾਣੀ ਬਣ ਕੇ ਬੈਠੀ ਰਹਿੰਦੀ ਐ। ਹੈ ਪਹਿਲਾਂ ਤਾਂ ਉਹ ਮੈਨੂੰ ਟਿੰਡੀ ਵਾਲੇ ਬੀਂ ਤੇ ਚੱਕੀ ਰੱਖਦਾ ਸੀ, ਹੁਣ ਉਹ ਲਿਆ ਕੇ ਮੇਰੇ ਸਿਰ ਤੇ ਬਾਤੀ। ਮੈਂ ਕੱਲੀ ਕੀ ਕਰਾਂ? ਮੈਂ ਨਹੀਂ ਕੰਮ ਕੁੰਮ ਕਰਨਾ, ਕਰੂਗੀ ਉਹ, ਬਰਾਬਰ ਕਰੂਗੀ ਕੰਮ।
ਨਾ ਤੂੰ ਕਰਨਾ ਨਾ ਉਹਨੇ ਕਰਨਾ, ਹਨਾ? ਤੇ ਕਰੂ ਕੌਣ ਫਿਰ? ਇਹਨਾਂ ਦੇ ਸੰਗਲ ਲਾ ਦਿਓ, ਇਹ ਤਾਂ ਨਾ ਵਿਚਾਰੀਆਂ ਭੁੱਖੀਆਂ ਮਰਨ।
ਫਿਰ ਮੈਂ ਕੀ ਕਰਾਂ ਕੱਲੀ?
ਕੀ ਕਰੇ ਤੂੰ?
ਡੱਕਾ ਨਹੀਂ ਤੋੜਦੀ, ਸਾਰਾ ਦਿਨ ਮੋਬਾਈਲ ਚੋਂ ਨਹੀਂ ਨਿਕਲਦੀ।
ਤੁਹਾਡੀ ਜਿੱਦ ਨੇ ਘਰ ਖਰਾਬ ਕਰ ਦੇਣਾ। ਸੰਗਲ ਲਾ ਦਿਓ ਉਹਨਾਂ ਦੇ।
ਉਹ ਕੁਲਦੀਪ,
ਉਹ ਕੀ ਗੱਲ ਹੋ ਗਈ? ਤੂੰ ਕਿਵੇਂ ਘਬਰਾਇਆ ਫਿਰਦਾ ਹੈ?
ਆਪਾਂ ਬਿੱਲੀ ਦੇਖੀ ਤੂੰ ਆਪਦੀ ਕਿਤੇ?
ਭਾਬੀ?
ਹਾਂ।
ਕਿਉਂ?
ਉਹ ਬਾਈ ਜੀ, ਉੱਥੇ ਕੋਈ ਗਹਿਣਾ ਗੱਟਾ ਹੈ ਨਹੀਂ, ਪੈਸਾ ਧੇਲਾ ਹੈ ਨਹੀਂ, ਅਲਮਾਰੀਆਂ ਵੀ ਖੁੱਲੀਆਂ ਪਈਆਂ, ਸਾਰੇ ਦਰਾਜ ਖੁੱਲੇ ਪਏ ਆ।
ਮਾਰ ਗਈ ਹੁੰਦਾ ਫਿਰ ਉਹ।
ਜਿੰਨਾ ਮੈਂ ਗੋਲਡੀ ਨੂੰ ਲਾਂਭਾ ਬਾਈ।
ਲਾਂਬੇ ਨਾਲ ਕੀ ਬਣਨਾ? ਜਾ ਕੇ ਥਾਣੇ ਰਿਪੋਰਟ ਕਰ। ਚਲਾ, ਮੈਂ ਚੱਲਦਾ ਨਾਲ ਤੇਰੇ।
ਚੱਲ ਬਾਈ।
ਚੱਲ ਆ ਜਾ ਤੂੰ ਵੀ।
ਚੱਲ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਵਰਿੰਦਰ ਗੋਲਡੀ। ਪਹਿਲਾਂ ਸਾਡੀਆਂ ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇਖੀਆਂ ਹੈ ਤੇ ਸਾਡੀਆਂ ਫਿਲਮਾਂ ਪਰਿਵਾਰ ਦੇ ਵਿੱਚ ਦੇਖਣ ਵਾਲੀਆਂ ਹੁੰਦੀਆਂ। ਕੋਈ ਵੀ ਅਸੀਂ ਐਸੀ ਫਿਲਮ ਨਹੀਂ ਬਣਾਉਂਦੇ ਜਿਹੜੀ ਪਰਿਵਾਰ ਦੇ ਵਿੱਚ ਆਪਾਂ ਬੈਠ ਕੇ ਦੇਖ ਨਾ ਸਕੀਏ। ਇਹ ਵੀ ਫਿਲਮ ਅਸੀਂ ਇੱਕ ਨਸੀਹਤ ਤੌਰ ਤੇ ਬਣਾਈ ਹੈ ਕਿ ਜਿਹੜੇ ਵੀਰ ਠੱਗੀਆਂ ਠੋਰੀਆਂ 'ਚ ਆ ਜਾਂਦੇ ਹੈ, ਆਪਣੀ ਉਮਰ ਨਹੀਂ ਵੇਖਦੇ, ਉਮਰ ਦਾ ਤਕਾਜ਼ਾ ਨਹੀਂ ਵੇਖਦੇ, ਉਹ ਗੱਲਾਂ ਬਾਤਾਂ 'ਚ ਆ ਕੇ ਦੁਬਾਰਾ ਵਿਆਹ ਕਰ ਲੈਂਦੇ ਹੈ ਤੇ ਉਹਨਾਂ ਨਾਲ ਠੱਗੀ ਵੱਜਦੀ ਹੈ ਔਰ ਉਹਨਾਂ ਨੂੰ ਪਤਾ ਨਹੀਂ ਹੁੰਦਾ ਅੱਗੋਂ ਜਿਹੜੀ ਪਾਰਟੀ ਹੈ, ਕੁੜੀ ਹੈ ਜਾਂ ਉਹ ਕਿਸ ਤਰ੍ਹਾਂ ਉਹਨਾਂ ਦਾ ਪਰਿਵਾਰ ਹੈ ਜਾਂ ਕਿਵੇਂ ਹੈ। ਅੱਜ ਕੱਲ ਇਹ ਬੜੀਆਂ ਠੱਗੀਆਂ ਚੱਲੀਆਂ ਹੋਈਆਂ, ਤੁਸੀਂ ਸੁਣੀਆਂ ਵੀ ਹੋਣਗੀਆਂ। ਔਰ ਅਸੀਂ ਇਹੀ ਨਸੀਹਤ ਦਿੰਨੇ ਹਾਂ ਵੀ ਸਾਰੀ ਆਪਣੀ ਤਸੱਲੀ ਕਰਕੇ ਆਪਣੇ ਜਦੋਂ ਪਤਾ ਲੱਗ ਜੇ ਵੀ ਵਾਕਈ ਪਰਿਵਾਰ ਅੱਗੋਂ ਸਹੀ ਹੈਗਾ ਤਾਂ ਫੇਰ ਤੁਸੀਂ ਕਰੋ। ਬਾਕੀ ਆਪਦੀ ਉਮਰ ਨੂੰ ਧਿਆਨ 'ਚ ਰੱਖਦੇ ਹੋਏ ਫੇਰ ਤੁਸੀਂ ਇਹੋ ਜਿਹਾ ਕੰਮ ਕਰੋ, ਨਹੀਂ ਤਾਂ ਵਰਨਾ ਇਹੋ ਜਿਹੀ ਗਲਤੀ ਕਦੇ ਨਾ ਕਰੋ, ਆਪਣੇ ਪਰਿਵਾਰ ਦੇ ਵਿੱਚ ਕਲੇਸ਼ ਨਾ ਪਾਓ। ਇੰਨੀ ਗੱਲ ਹੀ ਮੈਂ ਕਹਿਣੀ ਸੀ। ਅਗਰ ਫਿਲਮ ਪਸੰਦ ਆਈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡਾ ਚੈਨਲ Goldy Kotkapura YouTube ਤੇ ਸਬਸਕ੍ਰਾਈਬ ਕਰ ਲਿਓ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।